ਦੇਵ ਮਾਨ ਸਾਹਿਬ ਹੋਰਾਂ ਦੀ ਗੱਲ ਕਰ ਲਈ, ਉਹ ਵੀ ਅੱਜ ਕੱਲ੍ਹ ਚਰਚਾ 'ਚ ਨੇ, ਪਿਛਲੇ ਦਿਨੀ ਵੀ ਉਹਨਾਂ ਦੀ ਗੱਲ ਕਰੀ ਤੇ ਹੁਣ ਫੇਰ ਉਹਨਾਂ ਦੀ ਗੱਲ ਕਰੀਏ। ਇੱਕ ਪੋਸਟ ਕਹਿੰਦੇ ਪਹਿਲਾਂ ਪਾਈ ਤੇ ਫਿਰ ਡਿਲੀਟ ਕੀਤੀ। ਮਸਲਾ ਇਹ ਹੋਇਆ ਕਿ ਕਹਿੰਦੇ ਕਿ ਚਮਕੀਲੇ ਦੀ ਜਿਹੜੀ ਯਾਦਗਾਰ ਹੈ ਉਹਨੂੰ ਭਾਈ ਨਵੀਂ ਬਣਾਉਣੀ ਹੈ, ਤੇ ਉਹਦੇ ਤੇ ਕਾਫੀ ਮਸਲਾ ਪੈ ਗਿਆ। ਲੋਕ ਕਹਿੰਦੇ ਕਿ ਤੁਸੀਂ ਉੱਧਰ ਨੂੰ ਤੁਰ ਪਏ ਹੋ, ਉਦੋਂ ਪਹਿਲਾਂ ਹੋਰ ਵੀ ਮਸਲੇ ਬੜੇ ਨੇ।
ਦੇਖੋ, ਚਲੋ ਦੇਵ ਮਾਨ ਮੇਰੇ ਖਿਆਲ ਦੇ ਨਾਲ ਆਰਟਿਸਟ ਰੁਚੀਆਂ ਵਾਲਾ ਆਦਮੀ ਆ, ਉਹਦੇ ਅੰਦਰ ਦਾ ਆਰਟਿਸਟ ਜਿਹੜਾ ਉਹ ਮਾਈਕ ਵੇਖ ਕੇ ਉਹਦੇ ਉਹਦਾ ਗਾਣਾ ਨਿਕਲ ਜਾਂਦਾ ਬਦੋ ਬਦੀ, ਹੈ ਨਾ, ਬਦੋ ਬਦੀ ਬਦੋ ਬਦੀ ਪਿੱਛੇ ਚੱਲਿਆ ਸੀਗਾ ਨਾ, ਤਾਂ ਬਦੋ ਬਦੀ ਇਹਨਾਂ ਦਾ ਗਾਣਾ ਨਿਕਲ ਜਾਂਦਾ ਇੱਕ ਤੇ ਆ।
ਹੂੰ ਜੀ। ਹੂੰ ਹੂੰ ਬਿਲਕੁਲ। ਹੂੰ
ਦੂਜਾ ਇਹਨਾਂ ਨੂੰ ਇਹ ਆ ਕਿ ਚਲੋ ਠੀਕ ਆ, ਇੱਕ ਰਸਤਾ ਕੱਲ੍ਹ ਨੂੰ ਰੱਖਿਆ ਜਾਵੇ, ਜੇ ਰਾਜਨੀਤੀ ਨਹੀਂ ਤਾਂ ਫਿਰ ਗਾਉਣ ਪਾਣੀ ਵਾਲਾ ਕੰਮ ਸਟਾਰਟ ਕਰ ਸਕਦੇ।
ਹੂੰ
ਗਵੱਈਏ ਨੇ, ਗਵੰਤਰੀ ਨੇ, ਅਰੇ ਸਰ ਦੇ ਦੇਵ ਮਾਨ ਗਵੰਤਰੀ ਹੈ, ਤਾਂ ਉਹ ਮਤਲਬ ਕਿ ਹੋ ਸਕਦਾ ਕੱਲ੍ਹ ਨੂੰ ਰਾਜਨੀਤੀ 'ਚ ਗੈਰ ਸਰਗਰਮ ਸਰਗਰਮ ਹੋ ਕੇ ਤੇ ਮਿਊਜ਼ਿਕ ਇੰਡਸਟਰੀ 'ਚ ਆ ਜਾਣ।
ਬੈਕ ਬੈਕਅਪ ਲੈ ਕੇ ਚੱਲਦੇ ਨੇ। ਹੂੰ ਜੀ ਜੀ।
ਤੇ ਮੈਂ ਅੱਗੇ ਕਿਹਾ ਕਿ ਇਹਨਾਂ ਦੇ ਕੋਲ ਇੰਨੇ ਕੁ ਬੰਦੇ ਆ, ਉਹ ਜੇ ਰਾਜਨੀਤੀ 'ਚੋਂ ਸਾਰੇ ਹੀ ਗੈਰ ਸਰਗਰਮ ਹੋ ਜਾਣ ਤੇ ਇੱਕ ਬੈਂਡ ਬਣਾ ਸਕਦੇ ਆਪਦਾ ਰਲ ਕੇ।
ਹੂੰ ਇਕੱਠੇ ਹੋ ਕੇ ਸਾਰੇ ਬੈਂਡ ਬਣਾ ਸਕਦੇ, ਬਿਲਕੁਲ ਜੀ।
ਹਾਂਜੀ, ਆਮ ਆਦਮੀ ਬੈਂਡ ਜਿਵੇਂ ਬਾਹਰਲੇ ਮੁਲਕਾਂ 'ਚ ਬਣਿਆ ਹੁੰਦਾ, ਤਾਂ ਉਹਨਾਂ ਦਾ ਸੋਹਣਾ ਬੈਂਡ ਬਣ ਸਕਦਾ ਹੈ ਸਭ ਤੋਂ ਦੇਵ ਮਾਨ।
ਹੂੰ
ਬਾਕੀ ਭਾਈ ਦੇਖੋ, ਮੈਂ ਮਾਫ ਕਰਨਾ ਕਿ ਕਿਸੇ ਦੀ ਵੀ ਹੋ ਸਕਦਾ ਕਿਸੇ ਦੀ ਸੋਚ ਹੋਵੇ ਕਿ ਚਮਕੀਲੇ ਦੀ ਸਮਾਧ ਨੂੰ ਇਦਾਂ ਦਾ ਬਣਾ ਦਈਏ ਕਿ ਠੀਕ ਹੈ, ਇੱਥੇ ਕੋਈ ਜੇ ਕੋਈ ਸਮੱਸਿਆ ਹੈਗੀ ਦੂਰ ਹੋ ਜਾਵੇ, ਤਾਂ ਉਹਦੀ ਭਾਵਨਾ ਯਾਰ ਕਿੱਡੀ ਕੁ ਗੱਲ ਹੈ।
ਹੂੰ ਜੀ। ਹੂੰ
ਠੀਕ ਹੈ, ਤੁਸੀਂ ਆਪਦੀ ਭਾਵਨਾ ਉਜਾਗਰ ਕਰ ਦਿੱਤੀ ਆ। ਲੋਕ ਤੇ ਲੋਕ ਥੱਲੇ ਕਮੈਂਟ ਕਰਨ ਵਾਲੇ ਸਭ, ਤੁਸੀਂ ਆਪਦੀ ਨਿੱਜੀ ਫੋਟੋ ਪਾ ਲਓ, ਇੱਕ ਅੱਧ ਬੰਦੇ ਨੇ ਉੱਥੇ ਕੋਈ ਆ ਕੇ ਤੇ ਕਿਹਨੂੰ ਕਰੋਗੇ?
ਹੂੰ ਕਾਰਵਾਈ ਕਰਨੀ ਹੁੰਦੀ ਕੋਈ ਨਾ ਕੋਈ।
ਤਾਂ ਵਰਚੁਅਲ ਦੁਨੀਆ ਤਾਂ ਫਿਰ ਮਤਲਬ ਕਿ ਤੁਸੀਂ ਫਿਰ ਆਪਦੇ ਸਟੈਂਡ ਤੇ ਐਡੇ ਹੀ, ਜੇ ਤੁਸੀਂ ਚਮਕੀਲੇ ਨੂੰ ਆਦਰਸ਼ ਮੰਨਦੇ ਹੋ ਆਪਦਾ, ਠੀਕ ਹੈ ਨਾ, ਉਹ ਗਾਇਕੀ ਤੇ ਜਾਂ ਕਹਿ ਲਓ ਕਿ ਇਹਨਾਂ ਚੀਜ਼ਾਂ ਤੇ ਵਾਦ ਵਿਵਾਦ ਬਹੁਤ ਲੰਮੇ ਸਮੇਂ ਤੋਂ ਚੱਲਦੇ ਤੇ ਬੁੱਧੀਜੀਵੀ ਚਿੰਤਕ ਵੀ ਇਹਦੇ 'ਚ ਬਹੁਤ ਸੰਵਾਦ ਰਚਾਉਂਦੇ ਨੇ।
ਜੀ। ਹੂੰ ਹੂੰ
ਕੋਈ ਚਮਕੀਲੇ ਨੂੰ ਸਹੀ ਕਰਾਰ ਦਿੰਦਾ ਹੈ, ਕੁਝ ਕੁ ਬੰਦੇ ਚਮਕੀਲੇ ਦੀ ਗਾਇਕੀ ਤੇ ਕੁਝ ਮਾਮਲਿਆਂ 'ਚ ਨਿਸ਼ਾਨਦੇਹੀ ਕਰਕੇ ਉਹ ਸਵਾਲ ਵੀ ਕਰਦੇ ਆ।
ਹੂੰ ਨਿਸ਼ਾਨਦੇਹੀ ਕਰਦੇ, ਸਵਾਲ ਲਾਉਂਦੇ ਨੇ।
ਇਹ ਇਹ ਬਹਿਸ ਮੁਬਾਹਿਸੇ ਤੇ ਚੱਲਦੇ ਹੁੰਦੇ ਆ ਕਿ ਫਿਰ ਤੂੰ ਭਲਿਆ ਮਾਨਸਾ ਟਿਕਿਆ ਰਹਿ।
ਜੀ। ਹੂੰ
ਉਹੀ ਗੱਲ ਸਾਈਕਲ ਸਾਈਕਲ ਦਾ ਸਟੈਂਡ ਤਾਂ ਬਸ ਉਹ ਜਦੋਂ ਹੁਣ ਆਹੀ ਤੇ ਰੌਲਾ ਨਾ ਸਰ, ਜਦੋਂ ਤੁਸੀਂ ਪ੍ਰਤੀਕਰਮ ਦੇਖਦੇ ਹੋ ਕਿ ਬਈ ਬੜੇ ਸਖਤ ਆ ਗਏ, ਤਾਂ ਹੋ ਸਕਦਾ ਦੇਵ ਮਾਨ ਤੇ ਟਿਕੇ ਰਹਿੰਦੇ ਹੋਣ, ਪਰ ਇਹਨਾਂ ਦੀ ਉੱਤੋਂ ਹੀ ਟੀਮ ਨੇ ਕਿਹਾ ਹੋਵੇ ਕਿ ਭਾਈ ਹਟਾ ਦਿਓ ਪੋਸਟ।
ਜੀ। ਹੂੰ ਜੀ।
ਇਹ ਵੀ ਤੇ ਹੈ ਨਾ, ਇਹਨਾਂ ਦੀਆਂ ਟੀਮਾਂ ਵੀ ਤੇ ਬਹੁਤ ਨੇ। ਸੋ ਇਹਨਾਂ ਨੇ ਚੱਕ ਕੇ ਤੇ ਪਹਿਲਾਂ ਤੇ ਕਹਿ ਲਓ ਕਿ ਚਮਕੀਲੇ ਦਾ ਦਿਖਾਇਆ ਵੀ ਮੈਂ ਬਹੁਤ ਕਰਦਾ, ਤੇ ਜਦੋਂ ਮਗਰ ਪਏ ਚਾਰ ਤੁਹਾਡੇ ਵਰਗੇ ਕਿ ਭਾਈ ਤੁਸੀਂ ਆਹ ਕਰੋ ਆਹ ਕਰੋ, ਜਿਹੜੇ ਕੰਮ ਕਰਨ ਵਾਲੇ ਆ ਤੁਸੀਂ ਇੱਧਰ ਹੋ ਤੁਰੇ ਜੇ, ਤਾਂ ਬਸ ਇਹਨਾਂ ਨੇ ਚੁੱਪ ਕਰਕੇ ਫਿਰ ਆਖਿਆ ਵੀ ਚਲੋ ਇਹਨੂੰ ਮਾਰੋ ਡਿਲੀਟ।
ਹੂੰ ਹੂੰ ਜੀ।
ਠੀਕ ਆ, ਇਹ ਤੇ ਬਈ ਹੁਣ ਉਹਨਾਂ ਦੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਉਹਨਾਂ ਨੇ ਪਾਤਾ।
ਹਾਂ।
ਅਗਲਿਆਂ ਨੇ ਵੀ ਆਪਦੀ ਆਜ਼ਾਦੀ ਦਾ ਰੰਗ ਦਿਖਾਤਾ, ਤਾਂ ਫਿਰ ਇਹਨਾਂ ਨੂੰ ਠੀਕ ਲੱਗਾ।
ਵਰਤੀ ਵਰਤੋਂ ਕੀਤੀ।
ਡਿਲੀਟ ਕਰਨ ਵਾਲਾ ਵੀ ਤੇ ਬਟਨ ਤੁਹਾਡੇ ਕੋਲ ਹੈ, ਉਹ ਵੀ ਤਾਂ ਅਧਿਕਾਰ ਹੀ ਆ, ਕਰ ਦਿਓ ਡਿਲੀਟ, ਬਸ ਠੀਕ ਆ।
ਫੇਰ ਇਹਨੇ ਆਜ਼ਾਦੀ ਵਰਤ ਲਈ। ਜੀ।
ਤੋ ਇਹੀ ਆ ਸੋਸ਼ਲ ਮੀਡੀਆ ਦਾ ਬਾਈ ਅੱਜ ਵੀ ਨਜ਼ਾਰਾ ਹੈ। ਬਸ ਇੱਥੇ ਤੁਸੀਂ ਆਪਦੇ ਘਰ ਦੀ ਕੋਈ ਗੱਲ ਕਰੋਗੇ ਤਾਂ ਉਹਦਾ ਵੀ ਜਲੂਸ ਨਿਕਲ ਜਾਂਦਾ। ਇੱਥੇ ਕੁਝ ਵੀ ਮਤਲਬ ਕਿ ਸੌ ਫੀਸਦੀ ਜੇ ਤੁਸੀਂ ਆਖੋ ਨਾ ਤੁਹਾਡੇ ਹੱਕ 'ਚ ਹੀ ਹੋਊ ਸਾਰਾ ਕੁਝ।
ਹੂੰ ਜੀ। ਹੂੰ।
ਅਸੀਂ ਤੇ ਚਲਾ ਚਲੂ ਕੇ ਹੰਭ ਗਏ ਆ ਜੀ, ਠੀਕ ਹੈ ਨਾ, ਹੱਥ ਖੜੇ ਆ, ਆਪਦੀ ਗੱਲ ਕਹੋ, ਠੀਕ ਹੈ। ਜੇ ਕੋਈ ਅੱਛੀ ਗਿਣਦਾ ਤਾਂ ਠੀਕ ਹੈ, ਜੇ ਕੋਈ ਚਾਰ ਗਾਲਾਂ ਵੀ ਕੱਢਦਾ ਤੇ ਵਰਚੁਅਲ ਹੈ, ਕੋਈ ਚੱਕਰ ਨਹੀਂ।
ਹੂੰ। ਜੀ, ਉਹ ਗਾਲਾਂ ਵੀ ਵਰਚੁਅਲ ਹੀ ਮੰਨੋ ਬਸ।
ਫਿਰ ਹੁਣ ਕੀ ਕਰ ਲਈਏ ਹੁਣ ਉਹਦਾ? ਨਹੀਂ ਨਹੀਂ ਸਿਰ ਪਾੜ ਦਈਏ ਹੁਣ ਦੱਸੋ।
ਜੀ।
ਆਹ ਚੀਜ਼ਾਂ ਹੁੰਦੀਆਂ ਬਥੇਰਾ, ਉੱਥੇ ਢੁੱਡ ਮਾਰਦੇ ਫਿਰਦੇ ਆ, ਵਗਾਂ ਦੇ ਬਾਗੇ ਤੁਰੇ ਫਿਰਦੇ ਆ ਬਈ, ਕਿਤੇ ਕਿਤੇ ਨਾਲ ਲੜੋਗੇ।
ਹੂੰ। ਖੈਰ ਮਿੰਟੂ ਜੀ, ਸੌ ਫੀਸਦੀ ਵਾਲਾ ਤੇ ਕਿਤੇ ਵੀ ਨਹੀਂ ਹੁੰਦਾ। ਮੈਂ ਤਾਂ ਕਈ ਵਾਰੀ ਆਖਦਾ ਨਾ ਵੀ ਇਕੱਲਾ ਇੱਕ ਟਾਈਮ ਆਇਆ ਸੀ, ਇੱਕ ਦੌਰ ਆਇਆ ਸੀ ਵੀ ਪੰਜਾਬ ਦੇ ਸਕੂਲਾਂ ਦੇ ਨਤੀਜੇ ਸੌ ਫੀਸਦੀ ਹੋ ਗਏ ਸੀਗੇ। ਹੋਰ ਜ਼ਿੰਦਗੀ 'ਚ ਸੌ ਫੀਸਦੀ ਕਈ ਵਾਰੀ ਕੁਛ ਨਹੀਂ ਹੁੰਦਾ। ਆ ਮਿੱਤਰ ਦਲਜੀਤ ਸਿੰਘ ਜੀ ਕਹਿ ਰਹੇ ਨੇ ਕਿ ਆਰਟਿਸਟ ਕਹਿੰਦੇ ਹੁਣ ਸਮਾਜ ਸੇਵਕ ਵੀ ਪਹਿਲਾਂ ਹੈ ਕਹਿੰਦੇ। ਔਰ ਬਿਕਰ ਸਿੰਘ ਜੀ ਕਹਿ ਰਹੇ ਨੇ ਕਿ ਗਵੰਤਰੀ ਜਾਂ ਗਾਇਕ, ਤੇ ਪਹਿਲਾਂ ਗਵੰਤਰੀ ਕਹਿ ਦਿੰਦੇ ਸੀ, ਹੁਣ ਗਾਇਕ ਕਹਿ ਦਿੰਦੇ, ਹੁਣ ਤੇ ਸਿੰਗਰ ਹੀ ਕਹਿੰਦੇ ਨੇ।
ਉਹ ਫਿਰ ਉਹ ਨਹੀਂ, ਅਸੀਂ ਤੇ ਸ਼ਬਦ ਸੁਣੇ ਸਾਣੇ ਆ। ਹੁਣ ਅੱਜ ਕੱਲ੍ਹ ਸਿੰਗਰ ਚੱਲ ਪਿਆ, ਪਹਿਲਾਂ ਗਵੱਈਏ ਹੁੰਦੇ ਸੀ, ਗਵੰਤਰੀ ਇਹ ਸ਼ਬਦ ਇਸਤੇਮਾਲ ਕੀਤੇ ਜਾਂਦੇ ਸੀਗੇ ਸੀ, ਠੀਕ ਹੈ ਜੀ।
ਹੂੰ। ਜੀ। ਹੂੰ। ਜੀ ਜੀ ਜੀ।
ਤੋ ਹੁਣ ਤੇ ਅਸੀਂ ਮਿਊਜ਼ਿਕ ਕਹਿੰਦੇ ਆ, ਕਿਸੇ ਟਾਈਮ ਗਾਉਣ ਪਾਣੀ ਕਹਿੰਦੇ ਸਾਂ।
ਹੂੰ।
ਤੇ ਮੇਰੇ ਫਾਦਰ ਸਾਹਿਬ ਕਿਤੇ ਖੇਤੋਂ ਆਉਣੇ, ਉਹਨਾਂ ਨਾਲ ਗਾਉਣ ਪਾਣੀ ਲਾ ਓਏ।
ਹੂੰ।
ਸਾਡੇ ਘਰੇ ਟੇਪ ਰਿਕਾਰਡ ਜੀ ਹੁੰਦੀ ਸੀ ਇੱਕ, ਜਾਂ ਬਾਅਦ ਚ ਡੈਕ, ਤਾਂ ਕਹਿਣਾ ਗਾਉਣ ਪਾਣੀ ਲਾ ਦੇ।
ਜੀ ਜੀ।
ਉਹ ਤਾਂ ਮਤਲਬ ਕਿ ਸ਼ਬਦ ਨੇ ਯਾਰ ਬੜੇ, ਅਸੀਂ ਤੇ ਬੜੇ ਮਤਲਬ ਕਿ ਮਾਣ ਨਾਲ ਉਹ ਸ਼ਬਦ ਆਪਦੇ ਕਹਿ ਲਓ ਕਿ ਖਜ਼ਾਨੇ 'ਚ ਰੱਖੇ ਹੋਏ ਆ।
ਸੋਹਣੇ ਵੀ ਲੱਗਦੇ ਆ, ਸੁਣਨ ਨੂੰ ਸੋਹਣੇ ਲੱਗਦੇ ਆ, ਨਵੇਲੇ ਨਵੇਕਲੇ ਲੱਗਦੇ
ਠੀਕ ਹੈ, ਕਿਸੇ ਨੂੰ ਨਾ ਲੱਗਣ, ਕਿਸੇ ਨੂੰ ਲੱਗਣ, ਉਹ ਠੀਕ ਆ, ਪਰੰਤੂ ਅਸੀਂ ਜਿਹੜੇ ਉਹ ਸੁਣੇ ਆ, ਉਹ ਸਾਡੇ ਤੇ ਵੀ ਹੈਗੀ ਆ ਨਾ।
ਜੀ।
ਉਹ ਜਿਹੜਾ ਖਜ਼ਾਨਾ ਹੁੰਦਾ, ਭੰਡਾਰ ਹੁੰਦਾ ਤੁਹਾਡਾ ਸ਼ਬਦ ਭੰਡਾਰ, ਉਹਦੇ ਵਿੱਚ ਹੈਗੇ ਨੇ ਸੁਖਮ ਸਾਹਿਬ।
ਹੂੰ। ਹੈਗੇ ਆ ਜੀ ਜੀ।
ਕਈ ਕਹਿ ਦਿੰਦੇ ਆ, ਮੈਂ ਮੇਰੀ ਹੁਣ ਲਿਖਣ ਦੀ ਸ਼ੈਲੀ ਵੀ ਥੋੜ੍ਹੀ ਅਲੱਗ ਆ, ਸਾਡੇ 'ਚ ਮਾਝੀ ਟੱਚ ਆ, ਅਸੀਂ ਉੱਦਾਂ ਹੀ ਲਿਖਣ 'ਚ ਵੀ ਕਈ ਵਾਰ ਕਈਆਂ ਨੂੰ ਇਤਰਾਜ਼ ਆ ਕਿ ਇੱਦਾਂ ਨਹੀਂ, ਇੱਦਾਂ ਲਿਖੋ, ਇੱਦਾਂ।
ਹੂੰ। ਹੂੰ। ਜੀ।
ਚਲੋ ਠੀਕ ਆ। ਤਾਂ ਗੱਲ ਇਹ ਆ ਕਿ ਜੋ ਹੁੰਦਾ ਨਾ ਆ ਬੰਦਾ ਆਪਦੇ ਪੁਰਾਣੇ ਯਾਰ ਨਾ ਛੱਡੇ, ਆਪਦਾ ਸਟਾਈਲ ਨਾ ਛੱਡੇ, ਬਸ ਠੀਕ ਹੈ ਜਮਾਂ।
ਪਰ ਇਹ ਵੀ ਇੱਕ ਟੇਸਟ ਹੈ ਹਰੇਕ ਬੰਦੇ ਦਾ ਨਾ। ਜੀ, ਸੱਚਮੁੱਚ ਸੱਚਮੁੱਚ। ਖੈਰ ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ। ਕਾਫੀ ਸਾਰੇ ਕਮੈਂਟ ਚਮਕੀਲਾ ਸਾਹਿਬ ਹੋਰਾਂ ਨਾਲ ਜੁੜੇ ਆ ਰਹੇ ਆ, ਪਰ ਹੁਣ ਆਪਾਂ ਉਹਨਾਂ ਚੀਜ਼ਾਂ ਤੇ ਨਹੀਂ ਜਾਂਦੇ, ਉਹ ਹਰੇਕ ਬੰਦਾ ਆਪਣਾ ਆਪਣਾ ਨਜ਼ਰੀਆ ਜੀ।
ਉਹ ਤਾਂ ਮੈਂ ਤੁਹਾਨੂੰ ਦੱਸਿਆ ਕਿ ਜੀ ਆਪੋ ਆਪਣਾ ਨਜ਼ਰੀਆ ਹੈ, ਵਾਦ ਵਿਵਾਦ ਚੱਲਦੇ।
ਹੂੰ।
ਗੁਰਦਾਸ ਮਾਨ ਦੇ ਗਾਣਿਆਂ ਤੇ ਕਿੰਨਾ ਤੁਸੀਂ ਦੇਖੋ ਕਿ ਉਹ ਉਹਦੇ ਤੇ ਵੀ ਬਹੁਤ ਆਰਟੀਕਲ ਲਿਖੇ ਜਾ ਚੁੱਕੇ ਆ ਸਰ।
ਹੂੰ। ਜੀ।
ਜਿਵੇਂ ਇੱਕ ਮੈਂ ਤੁਹਾਨੂੰ ਲਾਈਨ ਸੁਣਾ ਦਿੰਦਾ ਕਿ ਉਹ ਸ਼ਾਇਦ ਧੋਤੀ ਪੋਥੀ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ।
ਹੂੰ।
ਇਹ ਇਹਦੇ ਤੇ ਵੀ ਬਹੁਤ ਕੁਛ ਹੈ, ਮਤਲਬ ਕਿ ਕਈ ਚੀਜ਼ਾਂ ਹੁੰਦੀਆਂ ਨੇ।
ਹੂੰ। ਜੀ।
ਦੇਖੋ, ਜਿਹੜਾ ਕੋਈ ਆਰਟਿਸਟ ਹੈ, ਸਾਹਿਤਕਾਰ ਹੈ, ਉਹਦੀ ਆਲੋਚਨਾ ਉਹਦੀਆਂ ਚੀਜ਼ਾਂ ਨੂੰ ਲੈ ਕੇ ਉਹਨੇ ਕਿਸ ਭਾਵ ਨਾਲ ਲਿਖਿਆ, ਉਹ ਸਾਰੇ ਥੋੜੀ ਉਸ ਭਾਵ ਤੱਕ ਪਹੁੰਚ ਜਾਣਗੇ, ਉਹ ਤਾਂ ਇੱਕ ਕ੍ਰਿਤ ਨਾਲ ਜੁੜਨਗੇ ਨਾ।
ਹੂੰ ਸੱਚ। ਹੂੰ
ਕ੍ਰਿਤ ਦੇ ਪਿੱਛੇ ਉਹਦਾ ਉਹ ਉਹਦਾ ਭਾਵ ਕੀ ਹੈ ਤੇ ਉਹ ਸਮਝਣ ਵਾਲਾ ਕਿੱਥੇ ਤੱਕ ਲਿਜਾ ਰਿਹਾ ਹੈ, ਦੋਨਾਂ ਦਾ ਬਹੁਤ ਵੱਡਾ ਫਰਕ ਹੈ ਨਾ।
ਜੀ। ਹਾਂ ਬਿਲਕੁਲ, ਫਰਕ ਹੁੰਦਾ, ਫਰਕ ਹੁੰਦਾ ਸੱਚਮੁੱਚ। ਤਾਂ ਹੀ ਤੇ ਆਰਟਿਸਟ ਦਾ ਤੇ ਇੱਕ ਕਹਿ ਲਓ ਲਿਸਨਰ ਦਾ ਜਾਂ ਸੁਣਨ ਵਾਲੇ ਦਾ ਇਹ ਫਰਕ ਰਹਿ ਜਾਂਦਾ ਕਿਤੇ ਨਾ ਕਿਤੇ। ਖੈਰ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲੀਏ। ਅੱਜ ਕੱਲ੍ਹ ਕੀ ਹੈ ਨਾ ਕਿ ਲੋਕ ਆਪਣੇ ਆਪ ਨੂੰ ਲੈ ਕੇ, ਆਪਣੇ ਸਰੀਰ ਨੂੰ, ਖਾਸ ਕਰਕੇ ਫੇਸ ਨੂੰ, ਸਕਿਨ ਨੂੰ ਲੈ ਕੇ ਤੇ ਝੜਦੇ ਵਾਲਾਂ ਨੂੰ ਲੈ ਕੇ ਬੜੇ ਚਿੰਤਤ ਹੁੰਦੇ ਆ। ਤੇ ਕਿਤੇ ਇਦਾਂ ਦੀ ਕੋਈ ਐਡ ਵੀ ਮਿਲ ਜੇ ਨਾ ਸੋਸ਼ਲ ਮੀਡੀਆ ਤੇ ਵੀ ਇਹਦੇ ਨਾਲ ਤੁਹਾਡੇ ਵਾਲ ਝੜਨੋਂ ਹਟ ਜਾਣਗੇ, ਤੇ ਲਗਭਗ ਲੋਕ ਟਰਾਈ ਕਰਨੀ ਸ਼ੁਰੂ ਕਰ ਦਿੰਦੇ ਆ। ਕਹਿੰਦੇ ਸੰਗਰੂਰ ਦੇ ਵਿੱਚ ਇਦਾਂ ਦੀ ਘਟਨਾ ਵਾਪਰੀ, ਇੱਕ ਕੈਂਪ ਲੱਗਿਆ ਜਿਹੜਾ ਕਿ ਝੜਦੇ ਹੋਏ ਵਾਲਾਂ ਨੂੰ ਜਾਂ ਗੰਜੇਪਨ ਨੂੰ ਦੂਰ ਕਰਨ ਵਾਸਤੇ ਸੀਗਾ, ਪਰ ਸਮੱਸਿਆ ਉੱਥੇ ਉਲਟ ਹੋ ਗਈ ਹੈ। ਲੋਕਾਂ ਨੇ ਵਾਲ ਤਾਂ ਜਿਹੜੇ ਆਉਣੇ ਸੀ ਆਉਣੇ ਸੀ, ਉਹ ਵੀ ਗਵਾਏ, ਤੇ ਨਾਲ ਕਹਿੰਦੇ ਵੀ ਜਿਹੜੀ ਉੱਥੋਂ ਦਵਾਈ ਦਿੱਤੀ ਗਈ ਉਹਨਾਂ ਨੂੰ, ਅੱਖਾਂ ਦੀਆਂ ਨਜ਼ਰਾਂ ਵੀ ਗਵਾ ਲਈਆਂ ਨੇ ਉਹਨਾਂ ਨੇ।
ਨਹੀਂ ਨਹੀਂ, ਨਜ਼ਰ ਕਿਸੇ ਦੀ ਗਈ ਨਹੀਂ ਹੈ ਸੁਖਮ ਸਾਹਿਬ, ਐਸਾ ਕੁਛ ਨਹੀਂ, ਇਨਫੈਕਸ਼ਨ ਹੋਈ ਆ।
ਹੂੰ ਜੀ।
ਨਜ਼ਰ ਜਾਣ ਦਾ ਮਤਲਬ, ਨਿਗਾਹ ਜਾਣ ਦਾ ਮਤਲਬ ਹੈ ਕਿ ਅੰਨ੍ਹੇਪਣ ਦਾ ਸ਼ਿਕਾਰ ਹੋ ਜਾਣਾ।
ਹੂੰ ਅੱਖਾਂ ਦੀ ਇਨਫੈਕਸ਼ਨ ਹੋਈ।
ਅੱਖਾਂ ਦੀ ਇਨਫੈਕਸ਼ਨ ਹੋਈ ਆ ਕਿਸੇ ਨੂੰ ਵੀ, ਮੇਰੇ ਖਿਆਲ ਦੇ ਨਾਲ ਇਹ ਹਾਲੇ ਤੱਕ ਦਿੱਕਤ ਤੇ ਨਹੀਂ ਆਈ, ਤੇ ਇਹ ਤਾਂ ਮੇਰੇ ਖਿਆਲ ਨਾਲ ਹੋਣਾ ਵੀ ਨਹੀਂ ਚਾਹੀਦਾ।
ਹੂੰ ਜੀ।
ਅੱਖਾਂ ਦੀ ਰੌਸ਼ਨੀ ਤੇ ਸਾਰਿਆਂ ਦੀ ਬਰਕਰਾਰ ਰਹੇ। ਇਨਫੈਕਸ਼ਨ ਤੇ ਚਲੋ ਮਾਨ ਸਾਹਿਬ ਨੂੰ ਵੀ ਪਿੱਛੇ ਜੇ ਹੋ ਗਈ ਦੱਸਦੇ ਸੀ, ਉਹ ਠੀਕ ਹੋ ਗਏ ਨੇ, ਉਹ ਤੇ ਆਈ ਗਈ ਚੀਜ਼ ਹੁੰਦੀ ਆ।
ਹੂੰ ਜੀ।
ਤਾਂ ਫਿਲਹਾਲ ਦੇਖੋ ਜੋ ਸੰਗਰੂਰ ਦੇ ਵਿੱਚ ਹੋਇਆ ਨਾ, ਉਹ ਇੱਕ ਤੇ ਪਹਿਲੀ ਗੱਲ ਇਹ ਆ, ਅੱਗੇ ਵੀ ਮੇਰਠ ਤੋਂ ਇਦਾਂ ਖਬਰ ਮੈਂ ਪੜ੍ਹੀ ਕਿ ਉੱਥੇ ਵੀ ਆਹੀ ਹਾਲ ਸੀ।
ਹੂੰ
ਉਹਨਾਂ ਬੰਦਿਆਂ ਨੂੰ ਜਦੋਂ ਫੜਿਆ ਗਿਆ ਤੇ ਉਹਨਾਂ ਦੇ ਵਿੱਚ ਇੱਕ ਵਿਗ ਪਾਈ ਫਿਰਦਾ ਸੀ, ਆਪ ਉਹ ਗੰਜਾ, ਉਹ ਤਿੰਨ ਤਿੰਨ ਸੌ ਚ ਸ਼ੀਸ਼ੀ ਵੇਚਣ ਡਏ ਸਨ ਤੇ ਉੱਥੇ ਮੇਲਾ ਲੱਗ ਗਿਆ ਸਾਹਿਬ।
ਹੂੰ ਹੂੰ ਜੀ।
ਪਹਿਲਾਂ ਉਹਨਾਂ ਨੇ ਕੋਈ ਬੈਂਕੁਏਟ ਹਾਲ ਕੀਤਾ, ਉਸ ਤੋਂ ਬਾਅਦ ਉੱਥੇ ਲੋਕ ਇੰਨੇ ਜ਼ਿਆਦਾ ਹੋ ਗਏ ਕਿ ਖੁੱਲੇ ਮੈਦਾਨ 'ਚ ਬਿਠਾਉਣੇ ਪਏ।
ਹੂੰ ਹੂੰ ਹੂੰ
ਬਾਅਦ ਦੇ ਵਿੱਚ ਉਹਨਾਂ ਨੂੰ ਫੜਿਆ ਗਿਆ, ਵੀਹ ਰੁਪਏ ਐਂਟਰੀ ਫੀਸ ਤੇ ਤਿੰਨ ਸੌ ਰੁਪਏ ਦਵਾਈ ਦਾ ਲਈ ਜਾਂਦੇ ਸੀ।
ਜੀ।
ਉਹ ਤਾਂ ਕਹਿੰਦੇ ਅਸੀਂ ਤਾਂ ਠੱਗ ਆ, ਕਿਹੜੇ ਵਾਲ ਆਉਣੇ, ਕਿਹੜੇ ਕੀ ਹਿਸਾਬ ਕਿਤਾਬ ਆ।
ਹੂੰ ਸਾਡੇ ਤੇ ਆਪਦੇ ਨਹੀਂ ਆਏ।
ਹਾਂਜੀ, ਇੱਕ ਉਹਨਾਂ ਚੋਂ ਗੰਜਾ ਸੀ।